ਅਗਲੇ ਬਜਟ 'ਚ ਸਪੋਰਟਸ ਦਾ ਬਜਟ ਜਿਹੜਾ ਕਾਫੀ ਵੱਡਾ ਬਜਟ ਰੱਖਾਂਗੇ ਸਪੋਰਟਸ ਦਾ ਬਜਟ, ਕਿਉਂਕਿ ਇਹ 'ਚ ਇਕੱਲਾ ਸਪੋਰਟਸ ਨਹੀਂ ਹੈਗਾ, ਇਹ 'ਚ ਸਮਝ ਲਓ ਐਂਟੀ ਡਰੱਗ ਪੈਸੇ ਵੀ ਉਹ ਵੀ ਬਜਟ ਦੇ ਵਿੱਚ ਜੋੜਿਆ, ਕਿਉਂਕਿ ਤੁਸੀਂ ਖੇਡਣ ਲੱਗੋਗੇ, ਤੁਹਾਨੂੰ ਦੇਖ ਕੇ ਹੋਰ ਬਹੁਤ ਲੱਖਾਂ ਮੁੰਡੇ ਖੇਡਣਗੇ, ਡਰੱਗ ਤੋਂ ਬਚਣਗੇ। ਜਿਹੜਾ ਪੈਸਾ ਐਂਟੀ ਡਰੱਗ ਤੇ ਲਾਉਂਦੇ ਆ, ਉਹ ਸਪੋਰਟਸ ਲਾ ਦਿੰਦੇ ਆ ਤਾਂ ਕਿ ਉਹ ਇੱਧਰ ਜਾਣ ਹੀ ਨਾ ਬੱਚੇ। ਸੋ ਇਸ ਕਰਕੇ ਸਾਡੀ ਇਹ ਸੋਚ ਹੈ ਕਿ ਪੰਜਾਬ ਨੂੰ ਪੰਜਾਬ ਬਣਾਉਣਾ, ਔਰ ਖਾਸ ਤੌਰ ਤੇ ਨੌਜਵਾਨ ਜਿਹੜੇ ਸਾਡੇ ਨੇ। ਇੱਕ ਪੰਜਾਬੀ ਦੀ ਕਹਾਵਤ ਹੈ, ਵਿਹਲਾ ਮਨ ਸ਼ੈਤਾਨੀ ਦਾ ਘਰ। ਜਦੋਂ ਤੁਸੀਂ ਵਿਹਲੇ ਹੋ, ਕੋਈ ਕੰਮ ਕਾਰ ਹੈ ਨਹੀਂ, ਡਿਗਰੀਆਂ ਹੈਗੀਆਂ ਨੇ, ਕੰਮ ਮਿਲਿਆ ਨਹੀਂ, ਜਾਂ ਕੋਈ ਸਿਫਾਰਿਸ਼ ਨਾਲ ਲੈ ਗਿਆ ਪਹਿਲਾਂ, ਕੋਈ ਐਮਐਲਏ ਨੂੰ ਜਾਣਦਾ ਸੀ ਜਾਂ ਕੋਈ ਪੈਸੇ ਨਾਲ ਲੈ ਗਿਆ, ਪਰ ਆਲੇ ਦੁਆਲੇ ਬੁਰੀ ਸੰਗਤ ਵਾਲੇ ਬਹੁਤ ਨੇ। ਇਹ ਕਹਿਣ ਵਾਲੇ ਚੱਲ ਕੁਝ ਨਹੀਂ ਹੁੰਦਾ, ਤੂੰ ਆ ਥੋੜ੍ਹਾ ਜਿਹਾ ਤੂੰ ਆ ਲਾ ਕੇ ਦੇਖ ਲੈ ਇੱਕ ਵਾਰੀ, ਥੋੜ੍ਹਾ ਜਿਹਾ ਕੁਝ ਨਹੀਂ ਹੁੰਦਾ, ਮਸਤ ਹੋ ਜਾਏਗਾ ਥੋੜ੍ਹਾ ਜਿਹਾ। ਉਹ ਜਿਹੜਾ ਚੀਜ਼ ਹੈ ਬਹੁਤ ਖਤਰਨਾਕ ਹੈ। ਅਸੀਂ ਉੱਥੋਂ ਬਚਾਉਣਾ ਚਾਹੁੰਦੇ ਹਾਂ। ਅਸੀਂ ਨੌਜਵਾਨਾਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦੇ ਹਾਂ, ਵੀ ਉਹਨਾਂ ਨੂੰ ਕੰਮ ਦੇ ਦਈਏ, ਫਿਰ ਉਹ ਨਹੀਂ ਇੱਧਰ ਉੱਧਰ ਜਾਣਗੇ। ਪੁਲਿਸ ਦੇ ਵਿੱਚ ਭਰਤੀ ਦਾ ਹਰ ਸਾਲ ਅਸੀਂ ਅਨਾਉਂਸ ਕਰਤਾ। ਪਹਿਲਾਂ 4 ਸਾਲਾਂ ਬਾਅਦ ਹੁੰਦਾ ਸੀ ਕਿ ਜੇ ਇੰਨੇ ਹਜ਼ਾਰ ਪੁਲਿਸ ਭਰਤੀ ਕਰਨੇ, ਦੱਸਦੇ ਵੀ 2 ਮਹੀਨੇ ਪਹਿਲਾਂ ਹੀ ਸੀ। ਨੌਜਵਾਨ ਮੁੰਡੇ ਕਹਿੰਦੇ ਯਾਰ ਥੋੜ੍ਹਾ ਚਿਰ ਪਹਿਲਾਂ ਦੱਸ ਦਿੰਦੇ ਯਾਰ, ਥੋੜ੍ਹਾ ਜਿਹਾ ਗਰਾਊਂਡ 'ਚ ਜਾ ਕੇ ਐਕਸਰਸਾਈਜ਼ ਕਰ ਲੈਂਦੇ, ਪ੍ਰੈਕਟਿਸ ਕਰ ਲੈਂਦੇ, ਤਿਆਰੀ ਕਰ ਲੈਂਦੇ। ਅਸੀਂ ਹੁਣ ਕੀ ਹੈ, ਸਾਲ ਅਗਲੇ 3 ਸਾਲ ਦਾ ਬਣਾਤਾ। ਜਨਵਰੀ 'ਚ ਨੋਟੀਫਿਕੇਸ਼ਨ ਜਾਰੀ ਹੋਊਗੀ, ਮਈ ਜੂਨ 'ਚ ਪੇਪਰ ਹੋਊਗਾ ਲਿਖਤੀ, ਜੁਲਾਈ ਅਗਸਤ 'ਚ ਰਿਜ਼ਲਟ ਆ ਜਾਊਗਾ, ਅਕਤੂਬਰ 'ਚ ਫਿਜ਼ੀਕਲ ਟੈਸਟ ਹੋਊਗਾ, ਨਵੰਬਰ 'ਚ ਰਿਜ਼ਲਟ ਆ ਜਾਊਗਾ। ਹਰ ਸਾਲ ਦਸੰਬਰ 'ਚ 2200 ਤੋਂ 2300 ਹਰ ਵੱਖ-ਵੱਖ 1600 ਸਿਪਾਹੀ, ਫਿਰ ਸਬ ਇੰਸਪੈਕਟਰ, ਫਿਰ ਇੰਸਪੈਕਟਰ ਹਰ ਸਾਲ ਭਰਤੀ ਹੋਣਗੇ, ਤਾਂ ਕਿ ਬੱਚੇ ਤਿਆਰੀ ਕਰਨ। ਜੇ ਇੱਕ ਅਟੈਂਪਟ 'ਚ ਨਹੀਂ ਆਏ, ਅਗਲੀ ਅਟੈਂਪਟ 'ਚ ਦੇਖ ਲਿਓ। ਤੇ ਗਰਾਊਂਡ 'ਚ ਜਾਓਗੇ, ਸਰੀਰ ਨਾਲ ਪਿਆਰ ਹੋਊਗਾ, ਡਰੱਗ ਤੋਂ ਬਚੋਗੇ, ਇੱਧਰ ਉੱਧਰ ਬੁਰੀ ਸੰਗਤ ਤੋਂ ਬਚੋਗੇ। ਸੋ ਮੇਰਾ ਇਹ ਮਕਸਦ ਹੈ, ਮੇਰਾ ਕੋਈ ਮਕਸਦ ਨਹੀਂ ਕਿ ਮੈਂ ਨੌਜਵਾਨਾਂ ਨੂੰ ਪਹਿਲਾਂ ਟਰੈਵਲ ਏਜੰਟ ਜਿਹੜੇ ਨੇ ਉਹਨਾਂ ਹੱਥੋਂ ਲੁੱਟੀ ਜਾਣ, ਫਿਰ ਉੱਥੇ ਜਾ ਕੇ ਕਿਹੜਾ ਸੌਖਾ ਜੀ। ਆਪਾਂ ਦੇਖਦੇ ਹਾਂ ਕੈਨੇਡਾ ਦੀਆਂ ਖਬਰਾਂ ਪੜ੍ਹ ਲਓ, ਬੇਰੁਜ਼ਗਾਰੀ ਫੈਲ ਗਈ ਉੱਥੇ, ਉੱਥੇ ਮਹਿੰਗਾਈ ਇੰਨੀ ਹੋ ਗਈ ਕਿ ਜਿਉਣਾ ਦੁੱਭਰ ਹੋਇਆ ਪਿਆ। ਜਾਂ ਫਿਰ ਇੱਥੇ ਕੋਈ ਲੜਾਈ ਹੋ ਗਈ ਤੇ ਉਹ ਅੰਦਰ ਹੋ ਗਏ। ਮੈਂ ਕਿਸੇ ਵੀ ਨੌਜਵਾਨ ਨੂੰ, ਪੰਜਾਬ ਦੇ ਨੌਜਵਾਨ ਨੂੰ, ਮੈਂ ਨਹੀਂ ਚਾਹੁੰਦਾ ਕਿ ਉਹ ਕਿਸੇ ਕੇਸ ਜੇਲ੍ਹ ਜਾਵੇ ਉਹ, ਅਨਲੈਸ ਉਹ ਕਾਨੂੰਨ ਨਾ ਤੋੜੇ ਬਸ। ਜੇਲ੍ਹਾਂ ਆਪ ਓਵਰ ਕਰਾਊਡਡ ਹੋਈਆਂ ਪਈਆਂ। ਅਸੀਂ ਤਾਂ ਇਹ ਵੀ ਜਾਰੀ ਕੀਤਾ ਹੈ, ਹੋਮ ਸੈਕਟਰੀ ਸਾਹਿਬ ਬੈਠੇ ਨੇ, ਕਿ ਕਈ ਐਸੇ ਵੀ ਕੈਦੀ ਨੇ ਜਿਨ੍ਹਾਂ ਨੂੰ ਵਕੀਲ ਬਾਹਰ ਕਰਨ ਨੂੰ ਹੈ ਨਹੀਂ ਪੈਸੇ, ਨਹੀਂ ਕਦੋਂ ਦੇ ਛੁੱਟ ਜਾਂਦੇ। ਅਸੀਂ ਉਹਨਾਂ ਨੂੰ ਹੁਣ ਵਕੀਲ ਕਰ ਦੇ ਦੇ ਰਹੇ ਹਾਂ ਕਿ ਕੋਈ ਗੱਲ ਨਹੀਂ, ਜੇ ਤੇਰੇ ਕੋਲ ਪੈਸੇ ਹੈ ਨਹੀਂ, ਤੈਨੂੰ ਵਕੀਲ ਕਰਕੇ ਦਿੰਦੇ ਹਾਂ, ਚੱਲ ਬਾਹਰ ਜਾ ਕੇ ਕੰਮ ਕਰ, ਕੋਈ ਨਹੀਂ, ਚੋ ਮਾੜਾ ਦਿਨ ਸੀ ਕਦੇ ਲੰਘ ਗਿਆ ਉਹ, ਉਹਦਾ ਤੁਸੀਂ ਭੁਗਤ ਵੀ ਲਿਆ, ਚਲੋ ਚਲੇ ਜਾਓ ਬਾਹਰ। ਤਾਂ ਕਿ ਜੇਲ੍ਹਾਂ ਦੇ ਵਿੱਚ ਵੀ ਓਵਰ ਕਰਾਊਡਡ ਹੋਇਆ ਪਿਆ ਕੰਮ।
27,000 ਦੀ ਕਪੈਸਿਟੀ ਹੈ, 32-33 ਹਜ਼ਾਰ ਹੈ ਜੀ ਇਸ ਵਕਤ ਪੰਜਾਬ ਦੇ ਜਿਹੜਾ। ਮੈਂ ਇੱਕ ਚਾਹੁੰਦਾ ਉਹ ਜੇਲ੍ਹਾਂ ਜਿਹੜੀਆਂ ਨੇ ਉਹ ਖਾਲੀ ਹੋਣ, ਉਹਦੇ ਚੋਂ ਨਿਕਲ ਕੇ ਕੰਮ ਕਰਨ, ਨਾ ਕਿ ਕੋਈ ਗੈਂਗਸਟਰ ਬਣ ਗਿਆ, ਕੋਈ ਧਮਕੀਆਂ ਦੇਈ ਜਾਂਦਾ ਕਿਸੇ ਨੂੰ, ਕੋਈ ਕੁਛ ਕਰੀ ਜਾਂਦਾ। ਇਹ ਚੀਜ਼ਾਂ ਨਹੀਂ ਕਰਨੀਆਂ ਪੰਜਾਬ ਦੀ ਧਰਤੀ ਤੇ ਖਾਸ ਤੌਰ ਤੇ। ਆਪਾਂ ਤਾਂ ਇੱਥੇ ਕੋਈ ਗਾਲਾਂ ਦੇਣ ਵਾਲਿਆਂ ਦੇ ਵੀ ਵੀਡੀਓ ਆਈਆਂ। ਮਤਲਬ ਗੁਰੂ ਨਾਨਕ ਸਾਹਿਬ ਨੇ ਕਿਹਾ, ਸੋ ਕੋ ਮੰਦਾ ਆਖੀਏ ਜਿਤ ਜੰਮੇ ਰਾਜਾਨ। ਜਿਨ੍ਹਾਂ ਨੇ ਰਾਜੇ ਜੰਮੇ ਉਹਨਾਂ ਨੂੰ ਤੁਸੀਂ ਕਿਵੇਂ, ਖਾਸ ਤੌਰ ਤੇ ਮਾਵਾਂ ਭੈਣਾਂ ਨੂੰ ਤੁਸੀਂ ਇਸ ਤਰ੍ਹਾਂ ਧਮਕੀਆਂ ਦੇ ਸਕਦੇ ਹੋ? ਏਤੀ ਮਾਰ ਪਈ ਕੁਰਲਾਣੇ ਤੈ ਕੀ ਦਰਦ ਨਾ ਆਇਆ, ਗੁਰੂ ਨਾਨਕ ਸਾਹਿਬ ਨੇ ਲਿਖਿਆ ਉਸ ਵੇਲੇ। ਸੋ ਅੱਜ ਸਾਡੀਆਂ ਧੀਆਂ ਭੈਣਾਂ ਤਰੱਕੀ ਕਰ ਰਹੀਆਂ ਬਹੁਤ ਆ। ਮੈਂ 518 ਪਰਸੋਂ ਨੌਕਰੀਆਂ ਦਿੱਤੀਆਂ, 292 ਵਿੱਚ ਕੁੜੀਆਂ ਨੇ, ਅਲੱਗ-ਅਲੱਗ ਡਿਪਾਰਟਮੈਂਟ ਨੇ, 40,000 ਤੋਂ ਵੱਧ ਨੌਕਰੀਆਂ ਹੋ ਗਈਆਂ। ਔਰ ਨੌਕਰੀਆਂ ਨੇ, ਇਹ ਨਹੀਂ ਹੈਗਾ ਕਿ ਮੈਂ ਅਨਾਉਂਸ ਕਰਤਾ, ਨਿਯੁਕਤੀ ਪੱਤਰ ਦੇਤਾ, ਹਾਈ ਕੋਰਟ ਜਾ ਕੇ ਲੜੀ ਜਾਓ ਕੇਸ। ਅਸੀਂ ਹਾਈ ਕੋਰਟ ਚੋਂ ਪਹਿਲਾਂ ਕਲੀਅਰੈਂਸ ਲੈਂਦੇ ਹਾਂ ਕਿ ਕੋਈ PIL ਤਾਂ ਨਹੀਂ ਪਊਗੀ ਇਹਨਾਂ ਦੀ ਨੌਕਰੀ ਨੂੰ ਕੋਈ। ਤੁਹਾਡੇ ਵਾਲੇ 'ਚ ਵੀ ਇੱਕ ਦੋ ਮੁੰਡਿਆਂ ਦਾ ਇਦਾਂ ਹੋ ਗਿਆ ਸੀ, ਅਸੀਂ ਕਰ ਲਿਆ ਕਲੀਅਰ, ਸਾਰਾ ਕਲੀਅਰ ਕਰਕੇ ਸਾਡਾ ਪਾਇਆ। ਹੁਣ ਕ੍ਰਿਕਟ ਵਿੱਚ ਜਸਿੰਦਰ ਹੈ, ਉਹ ਪਲੇਇੰਗ ਆਪਣਾ ਪੰਜਾਬ ਵੱਲੋਂ ਖੇਡਦਾ ਜਸਿੰਦਰ, ਉਹਨੂੰ ਵਾਅਦਾ ਕੀਤਾ ਹੋਇਆ ਸੀ। ਪਹਿਲਾਂ ਕ੍ਰਿਕਟਰ ਨੂੰ ਤਾਂ ਮੰਨਦੇ ਹੀ ਨਹੀਂ ਸੀਗੇ, ਕ੍ਰਿਕਟ ਨੂੰ ਤਾਂ ਉਹ 'ਚ ਮੰਨਦੇ ਨਹੀਂ ਸੀ ਵੀ ਇਹਨੂੰ ਇਹ 'ਚ ਨੌਕਰੀਆਂ ਵਾਲੀ 'ਚ ਹੈ। ਕ੍ਰਿਕਟ ਦੇ ਵਿੱਚ ਜਦੋਂ ਪਿੰਡਾਂ ਵਾਲੇ ਮੁੰਡੇ ਆਉਣ ਲੱਗੇ ਆ ਤਾਂ ਸਾਨੂੰ ਅਸੀਂ ਉਹਨਾਂ ਚੋਂ ਕਿਉਂ, ਕ੍ਰਿਕਟ ਨੂੰ ਵੀ ਤਾਂ ਖੇਡ ਮੰਨਾਂਗੇ, ਇੰਨੀ ਪਪੂਲਰ ਗੇਮ ਹੈ। ਸੋ ਜਸਿੰਦਰ ਹੋਰੀਂ ਜਾਂ ਹੋਰ ਜਿਹੜੇ ਕ੍ਰਿਕਟ ਨਾਲ ਰਣਜੀ ਪਲੇਅਰ ਹੈ, ਕੋਈ ਕੋਈ ਕਿਸੇ ਲੈਵਲ ਤੇ ਖੇਡਿਆ ਹੋਇਆ, ਸਾਰਿਆਂ ਦੀ ਵਾਰੀ ਆਊਗੀ ਤੇ ਮੈਂ ਤੁਹਾਨੂੰ ਦੱਸ ਦਿੰਦਾ ਹਾਂ, ਜਿਸ ਲੈਵਲ ਤੇ ਸੰਵਿਧਾਨ ਕਹਿੰਦਾ ਜਾਂ ਕਾਨੂੰਨ ਕਹਿੰਦਾ ਸਾਡਾ, ਉਸ ਲੈਵਲ ਤੋਂ ਸ਼ੁਰੂ ਕਰਨਗੇ, ਅੱਗੇ ਤਰੱਕੀਆਂ ਕਰ ਜਾਣਗੇ। ਤੁਸੀਂ ਵੀ ਹੁਣ ਡੀਐਸਪੀ ਥੋੜੀ ਰਹੋਗੇ ਸਾਰੀ ਉਮਰ। ਤੁਸੀਂ ਪੜ੍ਹ ਲਿਖ ਕੇ ਪੇਪਰ ਦੇ ਦਿਓ, ਯੂਪੀਐਸਸੀ ਦੇਣਾ, ਯੂਪੀਐਸਸੀ ਦੇ ਕੇ ਆਈਪੀਐਸ ਬਣ ਜਾਓ। ਇਹ ਤਾਂ ਇੱਕ ਜ਼ਰੀਆ ਹੈ ਅੱਜ ਵਾਲੇ ਜਿਹੜੀ ਨਿਯੁਕਤੀ ਹੈ। ਇਸ ਤੋਂ ਬਾਅਦ ਤੁਸੀਂ ਉਹ ਤੋਂ ਬਾਅਦ ਅਕੈਡਮੀ ਖੋਲ੍ਹਣੀ ਹੈ ਕਿਸੇ ਨੇ, ਕਿਸੇ ਨੇ ਕਹਿਣਾ ਮੈਂ ਤਾਂ ਜੀ ਇੱਥੇ ਕੰਮ ਕਰਕੇ ਰਾਜੀ ਹਾਂ, ਅਸੀਂ ਤੁਹਾਨੂੰ ਖੁੱਲ੍ਹਾ ਮੌਕਾ ਦੇਵਾਂਗੇ। ਬਾਕੀ ਖੇਡ ਮੰਤਰੀ ਆਪ ਖੁਦ ਜਿਹੜੇ ਨੇ ਸਪੋਰਟਸ ਪਰਸਨ ਨੇ, ਆਪ ਖੇਡਦੇ ਨੇ। ਪਹਿਲਾਂ ਕਦੋਂ ਹੁੰਦਾ ਸੀ ਇੱਦਾਂ? ਪਹਿਲਾਂ ਉਹ ਹੁੰਦੇ ਸੀ ਜਿਨ੍ਹਾਂ ਨੂੰ ਮਤਲਬ ਸਾਈਕਲਿੰਗ ਦਾ ਪ੍ਰਧਾਨ ਉਹ ਹੈ ਜਿਹਨੇ ਕਦੇ ਜ਼ਿੰਦਗੀ 'ਚ ਚੈਨ ਨਹੀਂ ਚੜਾਉਣੀ ਆਉਂਦੀ ਸਾਈਕਲ ਦੀ। ਸਾਈਕਲ ਚਲਾਉਣਾ ਜਾਂ ਸਾਈਕਲ ਤੇ ਚੜ੍ਹਨਾ ਤਾਂ ਬਾਅਦ ਦੀ ਗੱਲ ਹੈ, ਕੈਂਚੀ, ਅੱਧੀ ਕੈਂਚੀ ਜਾਂ ਕਾਠੀ ਤਾਂ ਬਾਅਦ ਦੀਆਂ ਗੱਲਾਂ ਨੇ। ਮਤਲਬ ਉਹ ਬੰਦਿਆਂ ਲਾਇਆ ਹੋਇਆ ਜਿਨ੍ਹਾਂ ਨੂੰ ਕੁਝ ਨਹੀਂ ਪਤਾ। ਤੁਸੀਂ ਵੀ ਬਹੁਤ ਸਾਰੇ ਮੈਂਟਲੀ ਟੌਰਚਰ ਹੁੰਦੇ ਹੋਵੋਗੇ, ਯਾਰ ਆਹ ਬੰਦੇ ਇਹਨਾਂ ਨੂੰ ਕਿਵੇਂ ਸਮਝਾਈਏ ਹਾਕੀ ਕੀ ਹੁੰਦੀ ਹੈ, ਗੋਲ ਕੀ ਹੁੰਦਾ ਹੈ, ਪੈਨਲਟੀ ਕਾਰਨਰ ਕੀ ਹੁੰਦਾ ਹੈ, ਸ਼ਾਰਟ ਕਾਰਨਰ ਕੀ ਨਾ। ਸੋ ਅਸੀਂ ਇਹ ਚਾਹੁੰਦੇ ਹਾਂ ਕਿ ਉਹੀ ਬੰਦੇ ਕੰਮ ਕਰਨ ਜਿਹੜੇ ਬੰਦੇ ਉਸ ਫੀਲਡ ਨੂੰ ਜਾਣਦੇ ਹੋਣ। ਸੋ ਇਸ ਕਰਕੇ ਮੈਨੂੰ ਤਾਂ ਬਹੁਤ ਖੁਸ਼ੀ ਹੈ। ਮੈਨੂੰ ਇਹ ਚਿਣਗ ਮੇਰੇ ਪਿਤਾ ਜੀ ਤੋਂ, ਸਰਦਾਰ ਮਹਿੰਦਰ ਸਿੰਘ ਹੋਰਾਂ ਤੋਂ ਲੱਗੀ ਸੀ। ਰੇਡੀਓ ਤੇ ਕਮੈਂਟਰੀ ਸੁਣਨ ਤੋਂ ਬਾਅਦ ਫਿਰ ਟੀਵੀ ਤੇ ਆਉਣ ਲੱਗ ਗਿਆ, ਪਹਿਲਾਂ ਤਾਂ ਆਉਂਦਾ ਹੀ ਨਹੀਂ ਸੀਗਾ। ਸੋ ਅੱਜ ਪਲੇਇੰਗ 11 ਇੱਥੇ ਹੈ ਤੇ ਮੇਰੇ ਪਿਤਾ ਜੀ ਨਹੀਂ ਰਹੇ ਦੁਨੀਆ 'ਚ, 2011 'ਚ ਉਹਨਾਂ ਦੀ ਮੌਤ ਹੋ ਗਈ ਸੀ। ਚਲੋ ਜਿੱਥੇ ਵੀ ਉਹਨਾਂ ਦੀ ਆਤਮਾ ਥੋੜ੍ਹਾ ਖੁਸ਼ ਹੁੰਦੀ ਹੋਊ। ਹਾਕੀ ਤੇ ਤਾਂ ਜਾਨ ਦਿੰਦੇ ਸੀ ਬਸ, ਉਹ ਬਹੁਤ ਪੁਰਾਣੇ ਪੁਰਾਣੇ ਪਲੇਅਰਾਂ ਬਾਰੇ ਮੈਨੂੰ ਦੱਸਦੇ ਰਹਿੰਦੇ ਸੀ, ਤਾਂ ਕਰਕੇ ਮੈਨੂੰ ਵੀ ਚਿਣਕ ਲੱਗੀ। ਫਿਰ ਅੱਗੇ ਚਲੋ ਅੱਜ ਪਰਮਾਤਮਾ ਨੇ ਜਿਸ ਅਹੁਦੇ 'ਤੇ ਬਿਠਾਏ ਹੋਏ ਆ, ਤਾਂ ਕੋਸ਼ਿਸ਼ ਮੈਂ ਇਹੀ ਕਰੂੰਗਾ ਕਿ ਜਿਹੜਾ ਜੇ ਮੈਂ ਪਹਿਲਾਂ ਕੈਸਟਾਂ ਸੀਡੀਆਂ 'ਚ ਕਹਿੰਦਾ ਰਿਹਾ ਕਿ ਸਾਡੇ ਪਲੇਅਰ ਰੁਲਦੇ ਰਹੇ ਨੇ, ਸਾਡੇ ਪਲੇਅਰ ਰੁਲੀ ਜਾਂਦੇ ਨੇ, ਇਹਨੂੰ ਕੋਈ ਪੁੱਛਦਾ ਨਹੀਂ, ਤੇ ਤਾਂ ਫਿਰ ਜੇ ਮੇਰੇ ਕੋਲ ਅੱਜ ਆਪ ਖੁਦ ਫੈਸਲਾ ਲੈਣ ਦਾ ਜਿਹੜਾ ਅਹੁਦਾ ਜਾਂ ਪੈਨ ਆਇਆ, ਤਾਂ ਫਿਰ ਮੈਂ ਫੈਸਲੇ ਜ਼ਰੂਰ ਤੁਹਾਡੇ ਹੱਕ 'ਚ ਹੀ ਲਊਂਗਾ। ਇਹ ਪਿਆ ਫੰਕਸ਼ਨ ਵੀ ਥੋੜ੍ਹਾ ਜਿਹਾ ਲੇਟ ਹੋ ਗਿਆ, ਕੈਂਪ 'ਚ ਗਏ ਹੋਏ ਸੀ ਪਹਿਲਾਂ ਤੁਸੀਂ ਨਾ, ਇੱਕ ਵਾਰੀ ਪਹਿਲਾਂ ਕਰ ਲਿਆ, ਉਹ ਪ੍ਰੋਪਰ ਪੂਰੇ ਨਹੀਂ ਸੀਗੇ ਜਿਵੇਂ ਤੁਹਾਡੇ ਪਿਤਾ ਜੀ ਆਏ ਹੋਏ ਸੀ ਸਾਰੇ, ਤੇ ਉੱਦੇ ਵੀ ਕਾਫੀ ਕੈਂਪ ਦੇ ਵਿੱਚ ਗਏ ਹੋਏ ਸੀ, ਹੈ ਨਾ। ਸੋ ਅੱਜ ਫਿਰ ਸਪੈਸ਼ਲੀ ਮੈਂ ਕਿਹਾ ਵੀ ਉਹਨਾਂ ਨੂੰ ਹੁਣ ਹੌਸਲਾ ਦੇਈਏ ਕਿ ਘਰੇ ਨਾ ਸੋਚਿਓ ਹੁਣ ਕੋਈ, ਘਰ ਤੁਹਾਡਾ ਬਿਲਕੁਲ ਅਸੀਂ ਸੰਭਾਲਣਾ ਸਾਡਾ ਕੰਮ ਹੈ, ਤੁਸੀਂ ਬਸ ਟਾਰਗੇਟ ਗੋਲ ਰੱਖੋ, ਡੀ 'ਚ ਪਹੁੰਚ ਕੇ ਕਿਹਦੇ ਪੈਰ 'ਚ ਮਾਰਨੀ ਹੈ, ਤੇ ਫਿਰ ਪੈਨਲਟੀ ਕਾਰਨਰ ਲੈ ਕੇ ਹਰਮਨਪ੍ਰੀਤ ਨੂੰ ਕਹਿਣਾ ਕਿ ਗੋਲੀ ਮਾਰ, ਹੁਣ ਸਿੱਧੀ ਗੋਲੀ ਵਾਂਗੂ ਜਾਂਦੀ ਹੈ। ਮੈਂ ਕਹਿੰਦਾ ਜੇ ਜਦੋਂ ਉਹਨੂੰ ਰੀਪਲੇ ਦਿਖਾਉਂਦੇ ਨੇ ਸਲੋ ਮੋਸ਼ਨ 'ਚ, ਉਦੋਂ ਵੀ ਨਹੀਂ ਪਤਾ ਲੱਗਦਾ ਬਾਲ ਕਿੰਨੀ ਕੁ ਤੇਜ਼ ਗਈ ਹੈ। ਸੋ ਇਹ ਪ੍ਰਮਾਤਮਾ ਦੀ ਕੋਈ ਨਾ ਕੋਈ ਕਲਾ ਹਰੇਕ ਨੂੰ ਦਿੱਤੀ ਹੋਈ ਹੈ। ਜਗਰਾਜ ਕੋਲੇ ਕਲਾ ਹੈ, ਜਗਰਾਜ ਬਹੁਤ ਵਧੀਆ ਕੰਮ ਕਰ ਰਿਹਾ ਪੁਲਿਸ ਦੇ ਵਿੱਚ, ਰਾਜਪਾਲ ਪੁਲਿਸ ਦੇ ਵਿੱਚ ਕੰਮ ਕਰ ਰਿਹਾ, ਅਵਨੀਤ ਹੈ SSP ਵੀ ਰਹੀ ਫਾਜ਼ਿਲਕਾ ਦੀ। ਸੋ ਜਿੰਨੇ ਵੀ ਸਪੋਰਟਸ ਵਾਲੇ ਜਿੰਨੇ ਹੈਗੇ ਨੇ ਸਾਡੇ ਕੋਲੇ ਅਫਸਰ ਬਣ ਗਏ ਹੁਣ, ਅਸੀਂ ਉਹਨਾਂ ਨੂੰ ਬਾਕਾਇਦਾ ਇੱਕ ਹੋਰ ਨਵੇਂ ਸਨਮਾਨ ਨਾਲ ਦੇਖਦੇ ਹਾਂ, ਕਿਉਂਕਿ ਉਹਨਾਂ ਨੇ ਬਹੁਤ ਵਾਰੀ ਦੇਸ਼ ਦਾ ਝੰਡਾ ਆਪ ਖੁਦ ਉੱਪਰ ਜਾਂਦੇ ਦੇਖਿਆ ਤੇ ਆਪ ਉੱਪਰ ਲਿਜਾਂਦੇ ਹੋਏ ਦੇਖਿਆ। ਸੋ ਮੈਡਲ ਲੈਣਾ ਨਾ ਲੈਣਾ, ਹਾਰ ਜਿੱਤ ਚੱਲਦੀ ਰਹਿੰਦੀ ਹੈ, ਪਰ ਖੇਡਾਂ ਦੀ ਇੱਕ ਬਹੁਤ ਇੱਕ ਯੋਗਦਾਨ ਜਾਂ ਲੈ ਲਓ, ਖੇਡਾਂ ਇੱਕ ਚੀਜ਼ ਸਿਖਾ ਦਿੰਦੀਆਂ ਨੇ ਕਿ ਕੱਲੀ ਸਪੋਰਟਸ ਹੀ ਇੱਕ ਇਹੋ ਜਿਹਾ ਵਰਗ ਹੈ ਜਾਂ ਕੈਟਾਗਰੀ ਹੈ ਜਿਹਦੇ 'ਚ ਹਾਰਨ ਤੇ ਜਿੱਤਣ ਵਾਲੇ ਹੱਥ ਮਿਲਾਉਂਦੇ ਆ। ਹਾਰ ਜਿੱਤ ਦਾ ਫੈਸਲਾ ਹੋਣ ਤੋਂ ਬਾਅਦ ਕਿ ਕੰਗ੍ਰੈਚੁਲੇਸ਼ਨ ਹਾਰਨ ਵਾਲਾ ਕਹਿੰਦਾ, ਹਾਰਡ ਲੱਕ ਕਹਿ ਦਿੰਦੇ ਆਪਾਂ ਦੂਜੇ ਨੂੰ ਕਿ ਤੁਸੀਂ ਬਹੁਤ ਵਧੀਆ ਖੇਡੇ। ਅਦਰਵਾਈਜ਼ ਕਿਤੇ ਹੋਰ ਹਾਰ ਜਿੱਤ ਤੋਂ ਬਾਅਦ ਹੱਥ ਨਹੀਂ ਮਿਲਾਇਆ ਜਾਂਦਾ। ਯੂਕਰੇਨ ਤੇ ਰਸ਼ੀਆ ਦੀ ਜੰਗ ਚੱਲ ਰਹੀ ਹੈ, ਜੇ ਕੋਈ ਜਿੱਤ ਗਿਆ ਹੱਥ ਮਿਲਾਉਣਗੇ ਨਾ, ਕਹਿੰਦੇ ਬਦਲਾ ਲਵਾਂਗੇ ਅਸੀਂ, ਕੋਈ ਨਹੀਂ ਐਤਕੀ ਤਾਂ ਹਾਰ ਗਏ ਬਦਲਾ ਲਵਾਂਗੇ। ਸੋ ਇਹ ਖੇਡਾਂ ਜਿਹੜੀਆਂ ਨੇ ਉਹ ਆਪਸ ਦੇ ਵਿੱਚ ਮਿਲਵਰਤਨ, ਸਪੋਰਟਸਮੈਨਸ਼ਿਪ ਸਪਿਰਿਟ, ਹਾਰਨਾ ਵੀ ਸਿਖਾ ਦਿੰਦੀਆਂ ਨੇ ਕਿ ਕੋਈ ਗੱਲ ਨਹੀਂ, ਹਾਰ ਗਏ ਨੈਕਸਟ ਟਾਈਮ ਸਹੀ। ਦੋ ਤਰ੍ਹਾਂ ਦੇ ਕੈਪਟਨ ਹੁੰਦੇ ਆ ਕਿਸੇ ਵੀ ਗੇਮ ਦੇ। ਸਾਡੇ ਕੋਲੇ ਜਿਹੜੇ ਦੋ ਕੈਪਟਨ ਬੈਠੇ ਨੇ, ਇਹ ਦੂਜੀ ਕਿਸਮ ਦੇ ਨੇ। ਪਹਿਲੀ ਕਿਸਮ ਦਾ ਕੈਪਟਨ ਹੁੰਦਾ ਆਪਦੀ ਟੀਮ ਨੂੰ ਮੈਚ ਤੋਂ ਪਹਿਲਾਂ ਇਹ ਕਹਿ ਕੇ ਲੈ ਕੇ ਜਾਂਦਾ, ਚਲੋ ਵੀ ਅੱਜ ਹਾਰਨਾ ਨਹੀਂ। ਤੇ ਜਿਹੜਾ ਦੂਜਾ ਕੈਪਟਨ ਹੁੰਦਾ, ਜਿਹਦੇ ਕਿ ਸਾਡੇ ਕੋਲ ਬੈਠੀ ਹੈ ਵੈਰਾਈਟੀ, ਦੂਜਾ ਕੈਪਟਨ ਕਹਿੰਦਾ ਚਲੋ ਵੀ ਅੱਜ ਜਿੱਤਣਾ। ਪਹਿਲੇ ਕੈਪਟਨ ਦੇ ਦਿਲ 'ਚ ਹਾਰ ਹੈਗੀ ਹੈ, ਉਹ ਹਾਰ ਬਚਾਉਣ ਵਾਸਤੇ ਜਾ ਰਿਹਾ ਹੈ, ਹਾਰੂਗਾ ਪੱਕਾ ਫਿਰ। ਦੂਜਾ ਕਹਿੰਦਾ ਹਾਰ ਕੀ ਹੁੰਦੀ ਹੈ ਪਤਾ ਹੀ ਨਹੀਂ, ਚਲੋ ਜਿੱਤਣਾ ਅੱਜ। ਸੋ ਵਿਕਟਰੀ ਨੂੰ ਲੈ ਕੇ ਜਦੋਂ ਤੁਸੀਂ ਅੰਦਰ ਵੜਦੇ ਹੋ ਤਾਂ ਹੋ ਜਾਂਦੀ ਹੈ, ਬਹੁਤ ਫਰਕ ਪੈ ਜਾਂਦਾ ਹੈ। ਮੋਟੀਵੇਸ਼ਨ ਜਦੋਂ ਹੁੰਦੀ ਹੈ, ਕੈਪਟਨ ਖੁਦ ਕਵੇ ਚਲੋ ਚਲੋ। ਇੱਕ ਵਾਰੀ ਤਾਂ ਜਾਪਾਨ ਵਾਲਿਆਂ ਨਾਲ ਤਾਂ 3-0 ਤੋਂ ਵਾਪਸ ਆਏ ਹਾਂ। ਮੈਂ ਦੇਖੀ ਤਾਂ ਜਾਂਦਾ ਸੀ, ਪਰ ਮੈਂ ਵੀ ਥੋੜ੍ਹਾ ਜਿਹਾ ਰਿਮੋਟ ਜਿਹਾ ਨੇੜੇ ਕਰ ਲਿਆ ਸੀ। ਮੈਂ ਕਿਹਾ ਵੀ ਹੁਣ ਤਾਂ ਮੁਸ਼ਕਲ ਹੈ। ਪਰ ਜਦੋਂ ਹਾਰਦਿਕ ਨੇ, ਸ਼ਮਸ਼ੇਰ ਹੋਰਾਂ ਨੇ, ਗੁਰਜੰਟ ਹੋਰਾਂ, ਜਦੋਂ 3-3 ਕਰ 3-3 ਕਰਕੇ ਉਹ ਤੋਂ ਬਾਅਦ ਚੌਥਾ ਵੀ ਕਰ ਲਿਆ, ਫਿਰ ਇੱਥੋਂ ਬਹੁਤ ਜ਼ਿਆਦਾ ਵਧੀਆ ਸਿੱਖਿਆ ਮਿਲਦੀ ਹੈ ਕਿ ਮੰਜ਼ਿਲ ਤੋਂ ਪਹਿਲਾਂ ਕੋਈ ਫੈਸਲਾ ਨਾ ਲਓ। ਜਿੰਨਾ ਚਿਰ ਰੀਬਨ 'ਚ ਨਹੀਂ ਵੱਜਦੇ ਓਨਾ ਚਿਰ ਕੋਈ ਵੀ ਨਹੀਂ ਜਿੱਤਦਾ, ਓਨਾ ਚਿਰ ਸਾਰੇ ਬਰਾਬਰ ਨੇ। ਰੀਬਨ 'ਚ ਵੱਜਣ ਵੇਲੇ ਪਤਾ ਲੱਗਦਾ ਕੌਣ ਪਹਿਲੇ, ਦੂਜੇ, ਤੀਜੇ, ਚੌਥੇ ਹੁੰਦਾ। ਸੋ ਮੈਨੂੰ ਉਮੀਦ ਹੈ ਕਿ ਮੇਰੇ ਸਾਹਮਣੇ ਬੈਠੇ ਮੇਰੇ ਪੰਜਾਬ ਦਾ ਖਜ਼ਾਨਾ ਜਿਹੜਾ, ਹੀਰੇ ਜਿਹੜੇ ਨੇ, ਉਹ ਤੁਸੀਂ ਵੀ ਉਦੋਂ ਹੀ ਹਾਕੀ ਟੀਮ 'ਚੋਂ ਜਦੋਂ ਮੈਂ ਪੰਜਾਬ ਸਰਕਾਰ ਦੀ ਟੀਮ 'ਚ ਹਾਂ, ਤੇ ਤੁਸੀਂ ਵੀ ਕਪਤਾਨ ਹੋ, ਮੈਂ ਵੀ ਪੰਜਾਬ ਸਰਕਾਰ ਦੀ ਟੀਮ ਦਾ ਕਪਤਾਨ ਹਾਂ। ਸੋ ਜਦੋਂ ਆਪਾਂ ਸਾਰੇ ਕਪਤਾਨ ਇਕੱਠੇ ਹੋ ਜਾਵਾਂਗੇ, ਕੋਈ ਦੁਨੀਆ 'ਚ ਮਾਈ ਦਾ ਲਾਲ ਐਸਾ ਬੰਦਾ ਨਹੀਂ ਜਿਹੜਾ ਪੰਜਾਬ ਨੂੰ ਰੋਕ ਸਕੇ ਨੰਬਰ 1 ਸਟੇਟ ਬਣਨ ਤੋਂ। ਸਪੋਰਟ ਖੇਡਾਂ 'ਚ ਵੀ ਔਰ ਨੌਕਰੀਆਂ 'ਚ ਵੀ, ਇਨਫਰਾਸਟ੍ਰਕਚਰ 'ਚ ਵੀ, ਪੜ੍ਹਾਈ 'ਚ ਵੀ, ਮੈਡੀਕਲ 'ਚ ਵੀ, ਔਰ ਸਾਰੇ ਪਾਸੇ ਜਿਸ ਕਿਸਮ ਦੀ ਮਤਲਬ ਕੋਈ ਕੈਟਾਗਰੀ ਹੈ ਉਹ 'ਚ ਨੰਬਰ, ਬਹੁਤ ਸਾਰੀਆਂ ਚੀਜ਼ਾਂ 'ਚ ਨੰਬਰ 1 ਬਣ ਚੁੱਕੇ ਆਪਾਂ ਆਲਰੇਡੀ। ਆ ਬਜਟ 'ਚ ਵੀ ਅਸੀਂ ਤੁਹਾਨੂੰ ਦੱਸਾਂਗੇ। ਸੋ ਇਸ ਕਰਕੇ ਹਾਂ, ਉਹ ਅਲੱਗ ਗੱਲ ਹੈ ਕਿ ਥੋੜ੍ਹਾ ਟਾਈਮ ਲੱਗੂਗਾ, ਕਿਉਂਕਿ ਜੇ ਆਪਾਂ ਆਪਣੇ ਸ਼ੂਅ ਦਾ ਫੀਤਾ 2 ਦਿਨ ਨਾ ਖੋਲੀਏ ਗੰਢ ਉਹਦੀ, ਤੀਜੇ ਦਿਨ ਉਹ 'ਚ ਸੂਆ ਪਾ ਕੇ ਜਾਂ ਚਾਕੂ ਦੀ ਨੋਕ ਜਿਹੀ ਨਾਲ ਖੋਲ੍ਹਣਾ ਪੈਂਦਾ, ਉਹ ਜੰਮ ਜਾਂਦੀ ਹੈ ਗੰਢ। ਤੇ 2 ਦਿਨ ਪਹਿਲਾਂ ਵਾਲੀ ਗੰਢ ਦੇਖ ਲਓ ਇੰਨੀ ਔਖੀ ਹੋ ਜਾਂਦੀ ਹੈ। ਤੇ ਜਿਹੜਾ ਸੂਬਾ ਮੈਨੂੰ ਮਿਲਿਆ ਉਹ ਤਾਂ 75 ਸਾਲ ਪੁਰਾਣੀਆਂ ਗੰਢਾਂ ਨੇ, ਬਹੁਤ ਔਖਾ ਖੋਲ੍ਹਣਗੀਆਂ। ਹਾਂ, ਖੋਲ੍ਹੀ ਜਾਂਦਾ ਮੈਂ, ਸਿਰੇ ਲੱਭੀ ਜਾਂਦਾ, ਕੋਈ ਨਾ ਕੋਈ ਸਿਰਾ ਰੋਜ਼ ਲੱਭ ਜਾਂਦਾ, ਪਰ ਮੈਂ ਇਕੱਲਾ ਨਹੀਂ ਕਰ ਸਕਦਾ। ਮੈਨੂੰ ਸਾਥ ਚਾਹੀਦਾ ਤੁਹਾਡਾ ਸਾਰਿਆਂ ਦਾ, ਸਾਰਿਆਂ ਦਾ, ਹਰ ਪੱਖ ਦਾ ਸਾਥ ਚਾਹੀਦਾ। ਨਾ ਹੀ ਮੇਰਾ ਕੋਈ ਪਰਿਵਾਰ ਨਾਲ ਕੋਈ ਹੈ ਵੀ ਮੈਂ ਪਰਿਵਾਰਵਾਦ ਕਰਨਾ ਜਾਂ ਮੈਂ ਕੋਈ ਪੈਸੇ ਕਮਾਉਣੇ ਆ ਜਾਂ ਕੋਈ ਮੈਂ ਮੇਰਾ ਹਿੱਸਾ ਪਾਉਣਾ ਕਦੇ ਨਾ। ਸੋ ਸੱਚੇ ਦਿਲੋਂ ਅੱਜ ਵੀ ਤੁਸੀਂ ਇਹ ਦਿਲ ਖੋਲ੍ਹ ਕੇ ਦੇਖ ਲਓ ਤਾਂ ਪੰਜਾਬ ਧੜਕਦਾ, ਕਿਉਂਕਿ ਸ਼ਹੀਦਾਂ ਦੀ ਆਤਮਾ ਜਿਹੜੀ ਹੈ ਉਹ ਥੋੜ੍ਹਾ ਜਿਹਾ ਸਕੂਨ ਤਾਂ ਮਹਿਸੂਸ ਕਰੂਗੀ ਨਾ ਜਦੋਂ ਪਤਾ ਲੱਗਿਆ ਯਾਰ ਆ ਗਏ ਯਾਰ ਥੋੜ੍ਹੇ ਜਿਹੇ ਜਿਹੜੇ ਸਾਡੇ ਵੀ ਮੱਥਾ ਟੇਕਣ ਲੱਗ ਗਏ। ਨਹੀਂ ਤਾਂ 23 ਮਾਰਚ ਨੂੰ, 28 ਸਤੰਬਰ ਨੂੰ ਭਗਤ ਸਿੰਘ ਨੂੰ ਯਾਦ ਕਰਿਆ ਜਾਂਦਾ ਬਸ। ਗੁਰਦਾਸ ਮਾਨ ਜੀ ਨੇ ਗਾਣਾ ਗਾਇਆ ਸੀ, ਉਹ 'ਚ ਸੀਗਾ, ਆਜ਼ਾਦੀ ਦੇ ਝੂਠੇ ਲੀਡਰ ਕੁਰਸੀਆਂ ਉੱਤੇ ਬਹਿ ਗਏ, ਰਾਜਗੁਰੂ ਸੁਖਦੇਵ ਭਗਤ ਸਿੰਘ ਫੁੱਲਾਂ ਜੋਗੇ ਰਹਿ ਗਏ। ਮਤਲਬ ਉਹਨਾਂ ਨੂੰ ਤਾਂ ਇਕੱਲੇ ਫੁੱਲਾਂ ਦੇ ਹਾਰ ਪਾ ਕੇ ਕਹਿੰਦੇ ਧੰਨਵਾਦ। ਸੋ ਅਸੀਂ ਉਹਨਾਂ ਨੂੰ ਆਪਣੇ ਹੀਰੋ ਬਣਾਉਣਾ ਹੈ। ਅਸੀਂ ਪਹਿਲੀ ਵਾਰ ਹੋਇਆ ਜਦੋਂ ਗਵਰਨਮੈਂਟ ਬਣੀ, ਆਮ ਤੌਰ ਤੇ ਰਾਜ ਭਵਨ 'ਚ ਜਾਂ ਕਿਸੇ ਸਟੇਡੀਅਮ 'ਚ ਰੱਖ ਲੈਂਦੇ ਆ ਸਹੁੰ ਚੁੱਕ ਸਮਾਗਮ। ਅਸੀਂ ਪਿੰਡ ਰੱਖਿਆ ਖਟਕੜ ਕਲਾਂ, ਭਗਤ ਸਿੰਘ ਦੇ ਪਿੰਡ ਜਾ ਕੇ ਰੱਖਿਆ। ਇੱਥੇ ਜਾਵਾਂਗੇ, ਜ਼ਿੰਮੇਵਾਰੀ ਵਧੂਗੀ ਆਪਣੀ, ਆਪਾਂ ਨੂੰ ਵੀ ਥੋੜ੍ਹਾ ਜਿਹਾ ਇਹ ਲੱਗੂਗਾ ਕਿ ਭਾਈ ਉੱਥੇ ਜਾ ਕੇ ਸਹੁੰ ਖਾ ਕੇ ਆਏ ਹਾਂ, ਪੰਜਾਬ ਨਾਲ ਧੋਖਾ ਨਹੀਂ ਕਰਨਾ। ਉਹਨਾਂ ਤੋਂ ਵੱਡੇ ਤਾਂ ਕਦੇ ਹੋ ਹੀ ਨਹੀਂ ਸਕਦੇ, ਉਹਨਾਂ ਦਾ ਪੈਰ ਦਾ ਤਿਨਕਾ ਵੀ ਨਹੀਂ ਹੈਗੇ ਆਪਾਂ। ਫਿਰ ਸਪੋਰਟਸ ਨਾਲ ਰਿਲੇਟਡ ਇੱਕ ਹੋਰ ਬੜੀ ਵਧੀਆ, ਤੁਹਾਨੂੰ ਵੀ ਚੰਗੀ ਲੱਗੀ ਹੋਊ, 26 ਜਨਵਰੀ ਦੀਆਂ ਪਰੇਡਾਂ ਰੱਖੀਆਂ ਸਾਰੇ ਜ਼ਿਲ੍ਹਿਆਂ 'ਚ। ਲੁਧਿਆਣੇ ਪਰੇਡ ਰੱਖ ਲਈ ਸਟੇਡੀਅਮ 'ਚ, ਉੱਥੇ ਤਾਂ ਅਸੀਂ ਆਪ ਹੀ 8.5 ਕਰੋੜ ਦਾ ਉੱਥੇ ਸਿੰਥੈਟਿਕ ਟਰੈਕ ਲਵਾਇਆ, ਉਹ 'ਚ ਹਜੇ ਲਾਈਨਿੰਗ ਵੀ ਨਹੀਂ ਹੋਈ, ਉਹਦੇ 'ਚ ਰੱਖ ਲਿਆ ਪ੍ਰੋਗਰਾਮ। ਮੈਂ ਕਿਹਾ ਯਾਰ 26 ਜਨਵਰੀ ਦਾ ਘੰਟੇ ਦਾ ਪ੍ਰੋਗਰਾਮ ਹੈ, ਉਹਦੇ 'ਚੋਂ ਜਦੋਂ ਪਰੇਡ ਕਰਦੇ ਨੇ ਅੱਡੀਆਂ ਮਾਰਦੇ ਨੇ, ਉਹ ਅੱਡੀਆਂ 'ਤੇ ਤੁਰਦੇ ਨੇ, ਫਿਰ ਘੋੜੇ ਹੁੰਦੇ ਆ ਉਹਨਾਂ ਕੋਲੇ, ਫਿਰ ਟਰੈਕਟਰ ਚੱਲਣਗੇ ਝਾਕੀਆਂ ਨਾਲ। ਮੈਂ ਕਿਹਾ ਵੀ ਨਹੀਂ, ਆਪਾਂ ਟਰੈਕ ਕਿਉਂ ਖਰਾਬ ਕਰੀਏ। ਹਰੇਕ ਸਾਰੇ ਪੰਜਾਬ 'ਚ ਆਰਡਰ ਕੀਤਾ ਉਹਦੀ ਇਮੀਡੀਏਟਲੀ ਕਿ ਕਿਸੇ ਵੀ ਸਿੰਥੈਟਿਕ ਟਰੈਕ ਵਾਲੇ ਜਾਂ ਬਹੁਤ ਵਧੀਆ ਗਰਾਊਂਡ ਜਿੱਥੇ ਜਿਹੜਾ ਚੱਲ ਰਿਹਾ ਉੱਥੇ ਨਹੀਂ ਫੰਕਸ਼ਨ ਕਰਨਾ, ਕੋਈ ਹੋਰ ਜਗ੍ਹਾ ਲੱਭੋ, ਉੱਥੇ ਕਰਾਂਗੇ। ਤੇ ਨਾਲੇ ਸ਼ਾਮ ਤੱਕ ਉਹ ਜਗ੍ਹਾ ਵੀ ਸ਼ਾਮ ਤੱਕ ਸਾਫ਼ ਹੋਣੀ ਚਾਹੀਦੀ ਹੈ, ਕੋਈ ਟੋਆ ਕੋਈ ਉਹਦੇ 'ਚ ਉੱਚ ਨੀਚ ਗਰਾਊਂਡ 'ਚ ਇੱਕ ਛੋਟਾ ਜਿਹਾ ਟੋਆ ਪੈ ਗਿਆ, ਅਗਲੇ ਦਿਨ ਪਲੇਅਰ ਉਹ ਉਸੇ ਰੂਟੀਨ ਨਾਲ ਉੱਥੇ ਭੱਜਣ ਆ ਗਿਆ ਤੇ ਉਹਦਾ ਪੈਰ ਟੋਏ 'ਚ ਪੈ ਗਿਆ, ਕਰੀਅਰ ਖਤਮ ਹੋ ਜਾਂਦਾ ਜੀ।